ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਲੱਗੀ ਹਾਂ ਜੀ ਗਾਜਰਾਂ ਦਾ ਜੂਸ ਬਣਾਉਣ। ਇਹ ਮੇਰੀਆਂ ਗਾਜਰਾਂ ਜਿਹੜੀਆਂ ਮੈਂ ਛਿੱਲ ਕੇ, ਧੋ ਕੇ ਤੇ ਇੱਥੇ ਰੱਖੀਆਂ ਹੋਈਆਂ। ਜੇ ਗਾਜਰਾਂ ਜ਼ਿਆਦਾ ਵੱਡੀਆਂ ਮੋਟੀਆਂ ਹੋਣ ਤੇ ਇਹਨਾਂ ਨੂੰ ਇੱਥੇ ਕੱਟ ਲਗਾ ਕੇ ਥੋੜਾ ਪਤਲੀਆਂ ਕਰ ਲੈਣੀਆਂ ਚਾਹੀਦੀਆਂ, ਕਿਉਂਕਿ ਮਸ਼ੀਨ ਦੇ ਵਿੱਚ ਇਦਾਂ ਜਾਊਗੀ ਤੇ ਮਸ਼ੀਨ ਖਰਾਬ ਹੋਏਗੀ। ਠੀਕ ਹੈ ਜੀ। ਤੇ ਇੱਧਰ ਔਰੇਂਜ ਤੇ ਐਪਲ ਆ, ਮੈਂ ਛਿੱਲ ਕੇ ਵੀ ਸਾਫ਼ ਕਰਕੇ ਤੇ ਇੱਥੇ ਰੱਖ ਲਏ ਹੋਏ ਆ। ਤੇ ਇੱਧਰ ਤੇ ਮੈਂ ਰਾਈਸ ਬਣਾ ਰਹੀ ਹਾਂ, ਠੀਕ ਹੈ। ਤੇ ਇੱਧਰ ਪਤਾ ਕੀ ਆ, ਗਰਮ ਕੀਤਾ ਮੈਂ ਥੋੜਾ ਜਿਹਾ ਪਾਣੀ, ਅੱਧਾ ਕੁ ਗਲਾਸ ਜਿਵੇਂ ਮੈਂ ਗਰਮ ਕਰਦੀ ਹੁੰਨੀ ਆ, ਵਿੱਚ ਇਹਦੇ ਕਾਲਾ ਨਮਕ ਪਾਇਆ ਤੇ ਚੀਨੀ ਪਾਈ ਆ। ਤੇ ਇਹ ਜਦੋਂ ਆਪਾਂ ਹਲਕਾ ਜਿਹਾ ਇੱਦਾਂ ਗਰਮ ਕਰ ਲੈਣਾ ਤੇ ਇਹਦੇ ਵਿੱਚ ਹੀ ਅਸੀਂ ਜੂਸ ਕੱਢ ਲੈਣਾ ਆ, ਕਿਉਂਕਿ ਜਿਹੜਾ ਜੂਸ ਹੈ ਨਾ ਉਹ ਹਲਕਾ ਗਰਮ ਗਰਮ ਰਹੂਗਾ, ਜ਼ਿਆਦਾ ਠੰਡਾ ਨਹੀਂ ਹੋਏਗਾ ਤੇ ਉਹਦਾ ਕੋਈ ਡਰ ਵੀ ਨਹੀਂ ਹੁੰਦਾ ਪੀਣ ਦਾ ਫਿਰ ਬਾਅਦ ਵਿੱਚ। ਇਸ ਲਈ ਮੈਂ ਇਹਨੂੰ ਬਿਲਕੁਲ ਹਲਕਾ ਜਿਹਾ ਗਰਮ ਕਰ ਲਿਆ ਹੋਇਆ। ਨਾਲੇ ਤੇ ਚੀਨੀ ਜਲਦੀ ਘੁਲ ਜਾਂਦੀ ਆ ਤੇ ਨਾਲੇ ਫਿਰ ਨਾ ਇਹ ਸਿਹਤ ਵਾਸਤੇ ਖਰਾਬ ਨਹੀਂ ਹੁੰਦਾ, ਠੰਡਾ ਨਹੀਂ ਹੁੰਦਾ, ਹਲਕਾ ਕੋਸਾ ਜਿਹਾ ਹੋ ਜਾਂਦਾ ਫਿਰ। ਤੇ ਇੱਧਰ ਆਪਣੀ ਮਸ਼ੀਨ ਵੀ ਰੈਡੀ ਹੈ ਤੇ ਹੁਣ ਮੈਂ ਕੱਢਦੀ ਹਾਂ ਜੂਸ, ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਦੇਖੋ, ਅਸੀਂ ਮਸ਼ੀਨ ਦੇ ਅੱਗੇ ਰੱਖ ਲਈ ਹੋਈ ਹੈ ਜੀ ਪਤੀਲੀ ਗਰਮ ਪਾਣੀ ਵਾਲੀ ਤੇ ਹੁਣ ਅਸੀਂ ਲੱਗੇ ਹਾਂ ਜੂਸ ਕੱਢਣ। ਤੇ ਦੇਖੋ ਤੁਸੀਂ, ਠੀਕ ਹੈ ਜੀ, ਦੇਖਣਾ ਆ ਤੁਸੀਂ ਆਪਾਂ ਕਿਵੇਂ ਕਰਦੇ ਆ। ਫੋਨ ਨਹੀਂ ਲੱਗਾ।
ਜੂਸ ਗਿਆ ਨਿਕਲ, ਹੋ ਗਿਆ ਐਂਡ। ਤੇ ਹੁਣ ਤੁਸੀਂ ਦੇਖੋ ਜੂਸ। ਚੁਕੰਦਰ ਹੁੰਦੀ ਨਾ, ਹੋਰ ਵੀ ਕਲਰ ਵਧੀਆ ਆਉਣਾ ਸੀਗਾ, ਤੇ ਪੁਦੀਨਾ ਹੁੰਦਾ ਤੇ ਹੋਰ ਵੀ ਜ਼ਿਆਦਾ ਟੇਸਟ ਵਧੀਆ ਹੁੰਦਾ ਇਹਦਾ। ਤੇ ਅਦਰਕ ਵੀ ਪਾਉਂਦੇ ਆ ਹਨਾ, ਬਟ ਮੈਂ ਨਹੀਂ ਪਾਉਂਦੀ ਜੀ ਅਦਰਕ। ਤੁਸੀਂ ਜਦੋਂ ਬਣਾਉਣਾ ਨਾ, ਅਦਰਕ ਤੇ ਪੁਦੀਨਾ ਜ਼ਰੂਰ ਪਾਉਣਾ, ਚੁਕੰਦਰ ਪਾਉਣੀ। ਅੱਜ ਉਹ ਮੇਰੇ ਕੋਲ ਹੈ ਨਹੀਂ ਸੀਗੀ, ਵੈਸੇ ਮੈਂ ਹਮੇਸ਼ਾ ਹੀ ਪਾਉਂਦੀ ਹੁੰਦੀ ਆ, ਕਿਉਂਕਿ ਉਹ ਵੀ ਬਹੁਤ ਵਧੀਆ ਲੱਗਦੀ ਆ। ਜੂਸ 'ਚ ਆਪਾਂ ਚੀਨੀ ਵੀ ਪਾਈ ਆ ਤੇ ਸੇਬ ਪਾਉਣ ਨਾਲ ਵੀ ਜੂਸ ਮਿੱਠਾ ਹੋ ਜਾਂਦਾ ਆ। ਬਾਕੀ ਤੁਹਾਨੂੰ ਕਿਹਨੂੰ ਕਿਹਨੂੰ ਪਸੰਦ ਆ ਜੂਸ ਤੇ ਘਰੇ ਬਣਾ ਕੇ ਕੌਣ ਕੌਣ ਪੀਂਦਾ, ਦੱਸਣਾ ਜ਼ਰੂਰ। ਤੇ ਦੇਖੋ ਜੀ, ਅਸੀਂ ਇੱਦਾਂ ਬਣਾ ਕੇ ਧੁੱਪੇ ਪੀਂਦੇ ਹੁੰਦੇ ਆ। ਜਦੋਂ ਧੁੱਪ ਨਿਕਲਦੀ ਉਦਣ ਹੀ ਮੈਂ ਜੂਸ ਬਣਾਉਂਦੀ ਹੁੰਦੀ ਆ, ਉੱਦਾਂ ਨਹੀਂ, ਕਿਉਂਕਿ ਤੁਹਾਨੂੰ ਪਤਾ ਠੰਡਾ ਹੈਗਾ, ਉੱਪਰੋਂ ਇੰਨੀ ਠੰਡ ਹੈ ਤੇ ਕੰਮ ਫਿਰ ਔਖਾ ਹੀ ਹੈ, ਹਨਾ। ਤੇ ਚਲੋ ਜੀ, ਅਸੀਂ ਪੀਂਦੇ ਹਾਂ ਹੁਣ ਜੂਸ, ਤੁਸੀਂ ਦੇਖ ਕੇ ਕਰੋ ਇੰਜੋਏ। ਮਿਲਦੇ ਨੈਕਸਟ ਵਲੌਗ ਨਾਲ। Thank you.